ਸੈਕਟਰ ਦੇ ਵਿੱਚ ਪੂਰਾ ਇਸ ਟਾਈਮ ਗਾਹ ਪੈ ਚੁੱਕਿਆ। ਤੁਸੀਂ ਦੇਖ ਰਹੇ ਹੋ ਪੁਲਿਸ ਹੀ ਪੁਲਿਸ ਜਿਹੜੀ ਲਾ ਦਿੱਤੀ ਗਈ ਹੈ। ਪਰ ਜੇਕਰ ਗੱਲ ਕਰੀਏ ਯੂਨੀਵਰਸਿਟੀ ਤੋਂ ਬਾਹਰ ਦੇਖ ਸਕਦੇ ਹੋ ਤੁਸੀਂ 15 ਸੈਕਟਰ ਦੇ ਵਿੱਚ ਕਿੰਨਾ ਜਿਹੜਾ ਕਰਾਊਡ ਹੈ ਇਕੱਠਾ ਹੋ ਗਿਆ, ਕਿਉਂਕਿ ਬਹੁਤ ਸਾਰੇ ਸਟੂਡੈਂਟ ਨੇ ਜਾਂ ਹੋਰ ਆਊਟਸਾਈਡਰ ਇੱਥੇ ਇਕੱਠੇ ਹੋ ਗਏ ਨੇ, ਕਿਉਂਕਿ ਪੁਲਿਸ ਦੇ ਵੱਲੋਂ ਜਿਹੜੀ ਅੰਦਰ ਹੈ ਉਹ ਐਂਟਰੀ ਬੈਨ ਕਰ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ। ਹੁਣ ਅਸੀਂ ਤੁਹਾਨੂੰ 15 ਸੈਕਟਰ ਦੀਆਂ ਦਿਖਾਉਂਦੇ ਹਾਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀ ਚੱਲ ਰਹੀ ਹੈ ਹੋਲੀ। ਤਾਂ ਪੁਲਿਸ ਪ੍ਰਸ਼ਾਸਨ ਲਗਾਤਾਰ ਮੁਸਤੈਦ ਹੈ ਲਗਾਤਾਰ। ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਂਦੇ ਦੇਖ ਸਕਦੇ ਹੋ ਤੁਸੀਂ, ਬਹੁਤ ਕੰਮ ਚੱਲ ਰਿਹਾ ਇੱਧਰ 15 ਸੈਕਟਰ ਦੇ ਵਿੱਚ, ਦੇਖ ਰਹੇ ਹੋ ਤੁਸੀਂ।
फिर आपको भी जाने के साथ।
Happy Holi ਬਾਈ। ਦੇਖ ਰਹੇ ਹੋ ਤੁਸੀਂ chandigarh ਦੀ ਇਹ ਹੋਲੀ ਹੈ, Punjab University ਦੀ। ਗੇਟ ਤੇ ਪੂਰੀ ਰੌਣਕ ਹੈ। ਜਿੰਨਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਟੂਡੈਂਟ ਨੂੰ ਹਟਾਇਆ ਗਿਆ, ਉਹਨੇ ਆ ਕੇ ਗੇਟ ਤੇ ਹੁਣ ਇਹਨਾਂ ਵੱਲੋਂ ਜਿਹੜੀ ਖੇਡਣੀ ਸ਼ੁਰੂ ਕਰ ਦਿੱਤੀ ਹੈ। ਟੀਮ ਇਹਦਾ ਬਾਲਟੀ ਲੈ ਕੇ ਮੈਂ ਡਰਾਉਂਦੇ ਫਿਰੀ ਜਾਂਦੇ ਨੇ, ਰੋਕ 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 ਕਹਿੰਦੇ। Happy Holi, happy Holi, happy Holi.
ਇਹ ਗੇਟ ਦਾ ਮਾਹੌਲ ਤੁਸੀਂ ਦੇਖ ਰਹੇ ਹੋ। ਪ੍ਰਸ਼ਾਸਨ ਹੈ ਜਿਹੜਾ ਚਲਿਆ ਗਿਆ, chandigarh ਪ੍ਰਸ਼ਾਸਨ ਜਿਹੜਾ ਚਲਾ ਗਿਆ ਲਗਾਤਾਰ। ਤਾਂ ਹੁਣ ਤਾਈਓ ਸਕੂਟਰਾਂ ਮੋਟਰਸਾਈਕਲਾਂ ਦੇ ਜਿਹੜੇ ਨੌਜਵਾਨ ਨੇ ਉਹ ਫਿਰਨ ਲੱਗ ਪਏ ਨੇ। ਬਾਲਟੀ ਨਾਲ ਡਰਾਉਂਦੇ ਫਿਰਦੇ ਨੇ, ਖਾਲੀ ਬਾਲਟੀ ਚੱਕੀ ਹੋਈ ਆ। ਲਗਾਤਾਰ ਹੁਣ ਅਸੀਂ ਤੁਹਾਨੂੰ ਇੱਕ ਮੋਟਰਸਾਈਕਲ ਤੇ ਵੀ ਝੂਟੀ ਦਵਾਉਂਦੇ ਹਾਂ, ਦੇਖ ਸਕਦੇ ਹੋ ਤੁਸੀਂ ਹੋਲੀ ਦਾ ਜਿਹੜਾ ਮਾਹੌਲ ਹੈ ਪੂਰਾ ਘੈਂਟ ਬਣਿਆ ਹੋਇਆ ਮਾਹੌਲ ਵਧੀਆ। ਪੀਯੂ ਦੀ ਹੋਲੀ ਤੁਸੀਂ ਦੇਖ ਰਹੇ ਹੋ। ਲਗਾਤਾਰ ਮੁੰਡੇ ਕੁੜੀਆਂ ਹੋਲੀ ਜਿਹੜੀ ਹੁਣ ਖੁੱਲ੍ਹ ਦੇ ਦਿੱਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਪ੍ਰਸ਼ਾਸਨ ਨੇ ਇੱਕ ਵਾਰੀ ਤਾਂ ਮਾਹੌਲ ਹੈ ਜਿਹੜਾ ਪੂਰਾ ਸਖਤ ਕਰ ਦਿੱਤਾ ਸੀ, ਜਿਸ ਦੇ ਕਾਰਨ ਜਿਹੜੇ ਮੁੰਡੇ ਕੁੜੀਆਂ ਉਹ ਜਾ ਕੇ ਹੋਸਟਲਾਂ ਦੇ ਵਿੱਚ ਹੀ ਬੈਠ ਗਏ ਸੀ। ਪਰ ਹੁਣ ਜਿਹੜੀ ਥੋੜ੍ਹੀ ਹੈ ਉਹ ਖੁੱਲ੍ਹ ਦਿੱਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਤਾਂ ਦੇਖ ਸਕਦੇ ਹਾਂ ਅਸੀਂ ਤੁਹਾਡੀ ਇੱਕ ਜਿਹੜੀ ਮੋਟਰਸਾਈਕਲ ਤੇ ਵੀ ਰਾਉਂਡੀ ਵਜਵਾਉਂਦੇ ਹਾਂ ਕਿਸ ਤਰੀਕੇ ਜਿਹੜੇ ਨੌਜਵਾਨ ਵੀਰ ਨੇ ਹੋਲੀ ਖੇਡ ਰਹੇ ਨੇ। ਤਾਂ ਹੁਣ ਜਿਹੜਾ ਰੋਡ ਹੈ ਪੂਰਾ ਭਰਿਆ ਹੀ ਭਰਿਆ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਮੋਟਰਸਾਈਕਲਾਂ ਤੇ ਪਾਣੀ ਵਾਲੀਆਂ ਬੋਤਲਾਂ ਦੇਖ ਸਕਦੇ ਹੋ ਤੁਸੀਂ, ਪੂਰਾ ਚਿੱਲ ਕਰ ਰਹੇ ਨੇ, ਰੋਕ ਕੇ ਫੜ ਕੇ ਦੇਖ ਸਕਦੇ ਹੋ ਤੁਸੀਂ।
ਲਪੇਟ ਦਿੱਤਾ ਗਿਆ ਉਹਨੂੰ ਪੂਰਾ ਰੰਗ ਦੇ ਨਾਲ ਫੜ ਕੇ। ਯਾਰ ਦੋਸਤ ਆਪਸ ਦੇ ਵਿੱਚ ਪੂਰਾ ਚਿੱਲ ਕਰ ਰਹੇ ਨੇ, ਪੂਰੇ ਫਨ ਨਾਲ ਜਿਹੜੀ ਹੋਲੀ ਇਹਨਾਂ ਦੇ ਵੱਲੋਂ ਖੇਡੀ ਜਾ ਰਹੀ ਹੈ। ਤਾਂ ਹੁਣ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਨਾਲ ਪੂਰਾ ਜਿਹੜਾ ਰਸ਼ ਹੈ ਉਹ ਪਿਆ ਹੋਇਆ। ਲਗਾਤਾਰ ਨੌਜਵਾਨ ਮੁੰਡੇ ਕੁੜੀਆਂ, ਪੀਯੂ ਦੇ ਜਿਹੜੇ ਸਟੂਡੈਂਟ ਨੇ, ਉਹ ਹੋਲੀ ਖੇਡ ਰਹੇ ਨੇ। ਤਾਂ ਪੂਰੀ ਰੌਣਕ ਲੱਗੀ ਪਈ ਹੈ ਹੋਲੀ ਤੇ ਨਜ਼ਾਰੇ ਜਿਹੜੇ ਲੈ ਰਹੇ ਨੇ ਮੁੰਡੇ ਕੁੜੀਆਂ। Punjab University ਚੰਡੀਗੜ੍ਹ ਦੇ ਵਿੱਚ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਦੁਬਾਰਾ ਫੇਰ ਤੋਂ ਜਿਹੜਾ ਮੁਸਤੈਦ ਹੋ ਗਿਆ। ਤਾਂ ਦੁਬਾਰੇ ਫੇਰ ਤੋਂ ਜਿਹੜੀ ਪੁਲਿਸ ਹੈ ਉਹ ਯੂਨੀਵਰਸਿਟੀ ਦੇ ਮੇਨ ਗੇਟ ਵੱਲ ਨੂੰ ਰਵਾਨਾ ਹੋ ਗਈ ਹੈ। ਤਾਂ ਹੁਣ ਲੱਗਦਾ ਫੇਰ ਇਹਨਾਂ ਨੂੰ ਜਿਹੜਾ ਥੋੜ੍ਹੀ ਜਿਹੀ ਤਾੜਨਾ ਕੀਤੀ ਜਾਊਗੀ ਨੌਜਵਾਨਾਂ ਨੂੰ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਆਪਣੇ ਜਿਹੜੇ ਕੰਟੀਨਾਂ ਵਾਲੇ ਨੇ ਉਹਨਾਂ ਨੂੰ ਵੀ ਲਪੇਟਿਆ ਜਾ ਰਿਹਾ, ਉਹਨਾਂ ਨਾਲ ਵੀ ਹੋਲੀ ਖੇਡੀ ਜਾ ਰਹੀ ਹੈ। ਤਾਂ ਜਿੱਧਰ ਵੀ ਦੇਖੋ ਰੰਗ ਹੀ ਰੰਗ, ਹੋਲੀ ਹੀ ਹੋਲੀ। Punjab University ਦੇ ਇਹ ਨਜ਼ਾਰੇ ਸਿਰਫ ਤੇ ਸਿਰਫ Punjab University ਦੇ ਵਿੱਚ ਹੀ ਦੇਖਣ ਨੂੰ ਮਿਲਣਗੇ ਤੁਹਾਨੂੰ, ਹੋਰ ਕਿਤੇ ਨਹੀਂ ਮਿਲਣੇ। ਤੁਹਾਨੂੰ ਦੇਖਣ ਕੁੜੀਆਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਮਾਈਂਡ ਕਰ ਗਈਆਂ ਨੇ, ਮੁੰਡਿਆਂ ਦੇ ਵੱਲੋਂ ਜਿਹੜਾ ਰੰਗ ਹੈ ਉਹ ਜਬਰਨ ਪਾਇਆ ਜਾ ਰਿਹਾ। ਤਾਂ ਇੱਧਰ ਪੂਰਾ ਹੁਣ ਜਿਹੜਾ ਮਾਹੌਲ ਹੈ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ। ਹੋਸਟਲਾਂ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਕੰਮ ਹੈ ਚੱਲ ਪਿਆ। ਮੈਨੂੰ ਕਹਿੰਦੇ ਰਿਪੋਰਟਰ ਬਾਈ, ਬਾਈ ਰਿਪੋਰਟਰ ਕੀ ਕਰੇ, ਮੋਟਰਸਾਈਕਲ ਤੇ ਬਾਈ ਰਿਪੋਰਟਿੰਗ ਕਰ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਹੁਣ ਕਰਾਊਡ ਹੈ ਜਿਹੜਾ ਪੂਰੇ ਜ਼ੋਰਾਂ ਤੇ ਯੂਨੀਵਰਸਿਟੀ ਦਾ ਸਾਰਾ ਹੀ ਬਾਹਰ ਆ ਗਿਆ। ਤਾਂ ਹੁਣ ਜਿਹੜੇ ਆ ਹੋਰ ਵੀ ਜ਼ਿਆਦਾ ਚਿੱਲ ਕਰਨਗੇ ਕਿਉਂਕਿ 2 ਜਾਂ 2.5 ਘੰਟੇ ਹੀ ਬਚੇ ਨੇ। ਹੈਲੋ, ਹਾਂ, ਤਾਂ ਤੁਸੀਂ ਦੇਖ ਰਹੇ ਹੋ ਬਾਈ ਨਜ਼ਾਰੇ ਲੈ ਰਹੇ ਨੇ ਬਾਈ। Happy Holi ਬਾਈ। ਇੱਕ ਸਾਹਮਣੇ ਟੋਲਾ ਆ ਰਿਹਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। Happy Holi ਬਾਈ, happy Holi, happy Holi ਬਾਈ, happy Holi ਬਾਈ।
Happy Holi ਬਾਈ,
ਹਰਿਆਣੇ ਵਾਲੇ ਰੀਤੀ ਰਿਵਾਜਾਂ ਦੇ ਨਾਲ ਬਾਈ ਜਿਹੜਾ ਉਹ ਚੁੰਨੀ ਨਾਲ ਬੰਨਿਆ ਹੋਇਆ ਵੱਟ ਜਿਹਾ ਉਹ ਮਾਰਦੇ ਨੇ, ਪਰ ਮਾਰਦੇ ਬੜੀ ਜ਼ੋਰ ਤੇ ਨੇ ਪਤੰਦਰ। ਕਈ ਵਾਰੀ ਤਾਂ ਇਹ ਕੋਈ ਮਾਤੜ ਜਿਹਦੇ ਮਾਰਿਆ ਤਾਂ ਲੱਕ ਸਿੱਧਾ ਕਰਨ ਵਾਲੀ ਗੱਲ ਹੈ। ਚਲੋ ਸਾਡੇ ਵਰਗਾ ਤਾਂ ਖਾ ਖੂ ਲੈਂਦਾ। ਹੋਲੀ ਦੇਖੀ ਹੋਈ ਹੈ ਹਰਿਆਣੇ ਦੀ ਵੀ। ਹਰਿਆਣੇ ਦੀ ਹੋਲੀ ਅਕਸਰ ਕੱਬੀ ਹੋਲੀ ਹੁੰਦੀ ਹੈ, ਜਿਹਨੂੰ ਕਹਿ ਦਈਏ ਹਰਿਆਣੇ ਦੇ ਵਿੱਚ ਜਿਹੜੀ ਚੁੰਨੀ ਨਾਲ ਬੰਨੀ ਹੋਈ ਲੱਠ ਜੀ ਹੈ ਉਹ ਘੁਮਾ ਕੇ ਉਹ ਮਾਰੀ ਜਾਂਦੀ ਹੈ ਇਹਨਾਂ ਦੇ ਵੱਲੋਂ। ਤਾਂ ਦੇਖ ਸਕਦੇ ਹੋ ਤੁਸੀਂ ਲਾਸ਼ ਹੀ ਪਾ ਦਿੰਦੇ ਨੇ ਪਤੰਦਰ। ਬਾਹਲੀ ਕੱਬੀ ਜਿਹੜੀ ਹੋਲੀ ਹਰਿਆਣੇ ਦੀ ਹੈ ਉਹ ਤਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਵੀ ਧੱਕੇ ਚੜ ਗਿਆ ਉਹਦੇ ਮਾਰਦੇ। ਹੈਲੋ ਬਾਈ, ਹੋਰ ਬਾਈ?
ਤਾਂ ਹੁਣ ਜਿਹੜਾ ਗਾਹ ਹੈ ਉਹ ਪੈ ਗਿਆ, ਤਾਂ ਤੁਸੀਂ ਦੇਖ ਰਹੇ ਹੋ ਮਾਰ ਰਹੇ ਹੋ ਇੱਕ ਦੂਜੇ ਦੇ। Happy Holi, happy Holi ਦੇ ਜਿਹੜੇ ਆਲੇ ਦੁਆਲੇ ਨਾਰੇ ਲੱਗ ਰਹੇ ਆ। ਤਾਂ ਜਿਹੜੀਆਂ ਗੱਡੀਆਂ ਨੇ ਸਟੂਡੈਂਟਾਂ ਦੇ ਵੱਲੋਂ ਹੁਣ ਚੱਕ ਕੇ ਹੋਲੀ ਖੇਡਣੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕੁੜੀਆਂ ਵੀ ਪੂਰੀਆਂ ਇੱਧਰ ਹੋਲੀ ਖੇਡ ਰਹੀਆਂ ਨੇ ਆਪਣੀਆਂ ਫਰੈਂਡਸ ਦੇ ਨਾਲ, ਆਪਣੀਆਂ ਸਹੇਲੀਆਂ ਦੇ ਨਾਲ ਹੋਲੀ ਖੇਡੀ ਜਾ ਰਹੀ ਹੈ ਕੁੜੀਆਂ ਦੇ ਵੱਲੋਂ। ਤਾਂ ਦੇਖ ਸਕਦੇ ਹੋ, ਦੇਖ ਸਕਦੇ ਹੋ ਕੁੜੀ ਕਹਿੰਦੀ ਇੱਕ ਅੱਧਾ ਹੋਰ ਚੜਾ ਲਓ। ਚਾਰ ਜਣੇ ਤਾਂ ਪਤੰਦਰ ਪਹਿਲਾਂ ਹੀ ਬੈਠੇ ਨੇ। ਤਾਂ ਜੀਪਾਂ ਦੇ ਵਿੱਚ, ਕਾਰਾਂ ਥਾਰਾਂ ਦੇ ਵਿੱਚ ਜਿਹੜੀਆਂ ਹੋਲੀਆਂ ਖੇਡੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ chandigarh Punjab University ਦੀਆਂ ਤਸਵੀਰਾਂ ਨੇ। ਤੁਹਾਨੂੰ ਬਹੁਤ ਹੀ ਵਧੀਆ ਲੱਗੇਗਾ ਇੱਥੇ ਦੀ ਹੋਲੀ ਦੇਖ ਕੇ। ਤਾਂ ਦੇਖ ਰਹੇ ਹੋ ਬਾਈ ਹੁਣੀ ਸਾਡੇ ਪੰਜਾਬੀ ਵੀਰ ਸਰਦਾਰ ਭਾਈ ਪੂਰੇ ਮੇਲ ਰਹੇ ਨੇ, ਪੂਰੇ ਨਜ਼ਾਰੇ ਲੈ ਰਹੇ ਨੇ ਪੂਰੇ ਹੋਲੀ ਖੇਡ ਕੇ। ਤਾਂ ਹੁਣ ਕੀ ਕਹਿੰਦਾ ਹੈ ਕਰਾਊਡ, ਰੋਡ ਤੇ ਕਿੱਦਾਂ ਦਾ ਮਾਹੌਲ ਹੈ। ਜਿਹੜੀ ਮੇਨ ਸਟਰੀਟ ਹੈ ਯੂਨੀਵਰਸਿਟੀ ਦੀ, ਸਾਰੇ ਹੋਸਟਲਾਂ ਨੂੰ ਜੋੜਦੀ ਹੈ। ਇਹ ਤੁਹਾਨੂੰ ਅਸੀਂ ਜਿਹੜੀ ਮੇਨ ਰੋਡ ਹੈ ਉੱਥੇ ਦਾ ਜਿਹੜਾ ਵਿਊ ਦਿਖਾ ਰਹੇ ਹਾਂ। Happy Holi ਬਾਈ ਸਾਰਿਆਂ ਨੂੰ, Happy Holi, Happy Holi ਦੇ ਨਾਰੇ ਲਾਉਂਦੇ ਹੋਏ ਨੌਜਵਾਨ, ਪੂਰੀ ਜਵਾਨੀ ਰੋਡਾਂ ਤੇ ਹੈ। ਦੋ ਤਿੰਨ ਕੀ ਹੀ ਇੱਦਾਂ ਦੇ ਜਿਹੜੇ ਤਿਉਹਾਰ ਨੇ ਜਿਹੜੇ ਜਵਾਨੀ ਨੂੰ ਖੁੱਲ੍ਹ ਕੇ ਜਿਹੜਾ ਬਾਹਰ ਲੈ ਕੇ ਆਉਂਦੇ ਨੇ, ਉੱਭਰ ਕੇ ਜਵਾਨੀ ਖੁੱਲ੍ਹ ਕੇ chandigarh ਦੇ ਰੋਡਾਂ ਤੇ ਆਈ ਹੈ ਜਵਾਨੀ। ਤੁਸੀਂ ਦੇਖ ਰਹੇ ਹੋ ਪੀਯੂ ਦੀਆਂ ਰੋਡਾਂ ਉੱਤੇ ਆਈ ਖੁੱਲ੍ਹ ਕੇ ਜਵਾਨੀ, ਕਹਿੰਦੇ ਆ ਜਾਓ ਨੇੜੇ ਜਿਹਨੂੰ ਕੋਈ ਪਰੇਸ਼ਾਨੀ। ਤਾਂ ਤੁਸੀਂ ਦੇਖ ਰਹੇ ਹੋ ਸਾਰੀਆਂ ਪਰੇਸ਼ਾਨੀਆਂ ਚੱਕ ਰਹੇ ਨੇ। ਅੱਜ ਕੱਲ੍ਹ ਜੇ ਕਿਸੇ ਨੂੰ ਕੋਈ ਪਰੇਸ਼ਾਨੀ ਵੀ ਆ, ਕੋਈ ਗੁੱਸਾ ਗਿਲਾ ਕਰਨੇ ਵਾਲਾ, ਤਾਂ ਉਹਨਾਂ ਨੂੰ ਵੀ ਠੰਡਾ ਕਰ ਰਹੇ ਨੇ। ਇਹ ਰੰਗ ਦੇ ਨਾਲ ਲਿਬੜੇ ਹੋਏ ਨੇ, ਰੰਗਾਂ ਦੇ ਨਾਲ ਹੋਲੀ ਇਹਨਾਂ ਦੇ ਵੱਲੋਂ ਖੇਡੀ ਜਾ ਰਹੀ ਹੈ। ਤਾਂ ਨੌਜਵਾਨ ਦੇਖ ਰਹੇ ਹੋ ਤੁਸੀਂ। ਹੋਰ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਂਦੇ ਆ, ਹਰ ਪਾਸੇ ਜਿਹੜਾ ਮਾਹੌਲ ਹੈ ਪੂਰਾ ਰੰਗੀਨ ਬਣਿਆ ਹੋਇਆ। ਤਾਂ ਹੋਲੀ ਹੀ ਹੋਲੀ ਹੋਈ ਪਈ ਹੈ ਸਾਰੇ ਪਾਸੇ। Happy Holi ਦੇ ਜਿਹੜੇ ਨਾਰੇ ਲਗਾਏ ਜਾ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ ਹਰਿਆਣੇ ਵਾਲੇ ਵੀ ਨੇ, ਹਰਿਆਣਾ ਟੱਚ, ਕਾਰਾਂ ਥਾਰਾਂ ਤੇ ਜਿਹੜੀ ਹੈ ਨੌਜਵਾਨਾਂ ਦੇ ਵੱਲੋਂ ਹੋਲੀ ਹੈ ਉਹ ਖੇਡੀ ਜਾ ਰਹੀ ਹੈ। ਤਾਂ ਦੇਖ ਰਹੇ ਹੋ ਤੁਸੀਂ ਨੌਜਵਾਨ ਵੀਰ ਨੇ ਹੋਲੀ ਖੇਡ ਰਹੇ ਨੇ, ਇੱਕ ਦੂਜੇ ਦੇ ਉੱਪਰ ਜਿਹੜੇ ਰੰਗ ਇਹਨਾਂ ਵੱਲੋਂ ਪਾਏ ਜਾਂਦੇ ਨੇ। ਯੂਨੀਵਰਸਿਟੀ ਦਾ ਤੁਸੀਂ ਮਾਹੌਲ ਦੇਖੋ ਕਿੰਨਾ ਸੋਹਣਾ ਜਿਹੜਾ ਮਾਹੌਲ ਸਿਰਜਿਆ ਹੋਇਆ। Happy Holi ਬਾਈ। ਤਾਂ ਦੇਖ ਰਹੇ ਹੋ ਤੁਸੀਂ ਇਹ ਬਾਈਆਂ ਨੇ ਨਵੀਂ ਐਟਮ ਹੈ ਜਿਹੜੀ ਪੇਸ਼ ਕੀਤੀ ਹੈ ਬਾਈਆਂ ਨੇ, ਰੰਗ ਲਾ ਕੇ ਉਹਦੇ ਵਿੱਚੋਂ ਪਿਚਕਾਰੀ ਵੱਜਦੀ ਹੈ, ਮੱਥੇ ਤੇ ਪਾਈ ਹੋਈ ਹੈ ਪਿਚਕਾਰੀ। ਸਰਦਾਰ ਬਾਈ ਵੀ ਹੋਲੀ ਖੇਡ ਰਹੇ ਨੇ ਤੇ ਦੇਖ ਰਹੇ ਹੋ ਤੁਸੀਂ ਗੋਰੀਆਂ ਸਟੂਡੈਂਟ ਵੀ ਨੇ, ਜਿਹੜੇ ਵਿਦੇਸ਼ੀ ਸਟੂਡੈਂਟ ਨੇ, ਦੇਸੀ ਸਟੂਡੈਂਟ ਨੇ। ਹਾਂ, ਇਹ ਦੇਖ ਬਾਈ, ਆਪਣੇ ਹਰਿਆਣੇ ਵਾਲੇ ਬਾਈਆਂ ਨੇ ਪੂਰਾ ਐਨ ਮਾਹੌਲ ਬੰਨਿਆ ਪਿਆ, ਨਜ਼ਾਰੇ ਲਾਏ ਪਏ ਨੇ ਬਾਈ। ਬਹੁਤ ਵਧੀਆ ਹੋਲੀ ਖੇਡ ਰਹੇ ਨੇ ਪਿਛਲੇ 2-3 ਘੰਟਿਆਂ ਤੋਂ ਲਗਾਤਾਰ ਬਾਈ, ਬਿਲਕੁਲ ਨਹੀਂ ਥੱਕ ਰਹੇ। ਹਾਂ, ਬਹੁਤ ਸੋਹਣਾ ਬਾਈ, ਬਹੁਤ ਵਧੀਆ।
Live ਹੈ।
Happy Holi. ਹਾਂ, ਨਾ Live ਪਹਿਲਾਂ ਕਰੇ ਸੀ। ਉਧਰ ਜਾ, ਉਧਰ ਬਹੁਤ ਕਰਾਊਡ ਆ। ਮੂਰੇ ਮੂਰੇ ਆ ਜਾ, ਉਧਰ ਬਹੁਤ ਕਰਾਊਡ ਆ ਹੁਣ। ਹਾਂ, ਉਧਰ ਬਹੁਤ ਕਰਾਊਡ ਆ। ਓਕੇ ਓਕੇ ਬਾਈ। ਤਾਂ ਤੁਸੀਂ ਦੇਖ ਰਹੇ ਹੋ ਬਾਈਆਂ ਦੇ ਵੱਲੋਂ ਮੈਨੂੰ 4 ਤੋਂ 5 ਵਾਰੀ ਬਾਈ ਜਿਹੜੇ ਟੱਕਰ ਗਏ ਨੇ ਇਹ ਪੀਯੂ ਦੇ ਵਿੱਚ, ਲਗਾਤਾਰ ਹੋਲੀ ਬਾਈ ਖੇਡ ਰਹੇ ਨੇ। ਗੱਡੀਆਂ ਦੀਆਂ ਪਲੇਟਾਂ ਤੇ ਪਤੰਦਰਾਂ ਨੇ ਰੰਗ ਪਾਇਆ ਹੋਇਆ, ਗੱਡੀ ਸਾਰੀ ਰੰਗ ਨਾਲ ਲਬੇੜੀ ਹੋਈ ਹੈ। ਤਾਂ ਲਗਾਤਾਰ ਬਾਏ ਬਾਏ ਟਾਟਾ ਦਾ ਸਾਈਨ ਕਰਦੇ ਨੇ ਕੁੜੀਆਂ ਨੂੰ। ਇਹ ਬਹੁਤ ਮੈਂ ਦੇਖ ਰਿਹਾ ਇੱਥੇ ਮੁੰਡੇ ਜਿਹੜੇ ਨੇ ਹੋਲੀ ਖੇਡ ਰਹੇ ਨੇ, ਪੂਰਾ ਚਿੱਲ ਕਰ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਹੁਣ ਹੋਰ ਵੀ ਜਿਹੜਾ ਕਰਾਊਡ ਆ ਵਧੀ ਜਾ ਰਿਹਾ ਲਗਾਤਾਰ। Happy Holi, happy Holi ਦੇ ਜਿਹੜੇ ਨਾਅਰੇ ਆ ਉਹ ਲੱਗ ਰਹੇ ਨੇ। ਤਾਂ ਛੋਟੇ ਛੋਟੇ ਬੱਚੇ ਆਪਣੇ ਪੇਰੈਂਟਸ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਹੀ ਜਿਹੜੀਆਂ ਫੈਮਲੀਆਂ ਰਹਿੰਦੀਆਂ ਨੇ, ਉਹ ਵੀ ਹੁਣ ਰੋਡਾਂ ਤੇ ਜਿਹੜੀਆਂ ਹੋਲੀ ਖੇਡਣ ਵਾਸਤੇ ਨਿਕਲ ਆਈਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਮਾਹੌਲ ਹੈ ਬਾਈਆਂ ਨੇ ਬਣਾਇਆ ਹੋਇਆ। ਤਾਂ ਜਿੱਧਰ ਵੀ ਦੇਖੋ ਹੋਲੀ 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 ਹੋਲੀ, Happy Holi ਦੇਖ ਰਹੇ ਹੋ ਤੁਸੀਂ। ਮਾਹੌਲ ਤੁਹਾਨੂੰ ਜਿਹੜਾ ਪੂਰਾ ਦੇਖਣ ਨੂੰ ਮਿਲੇਗਾ ਅੱਜ। ਤੁਸੀਂ ਲਗਾਤਾਰ Shirkat TV ਨਾਲ ਜੁੜੇ ਰਹੋ, ਤੁਹਾਨੂੰ ਸਾਰੇ ਹੀ chandigarh ਦੀ ਹੋਲੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ chandigarh ਦੇ ਵਿੱਚ ਸਟੂਡੈਂਟਾਂ ਦੇ ਵੱਲੋਂ ਜਾਂ ਯੂਟੀ ਦੇ ਵਸਨੀਕਾਂ ਦੇ ਵੱਲੋਂ ਕਿਸ ਤਰੀਕੇ ਨਾਲ ਜਿਹੜੀ ਹੋਲੀ ਹੈ ਉਹ ਖੇਡੀ ਜਾਂਦੀ ਹੈ। ਤਾਂ ਦੇਖ ਰਹੇ ਹੋ ਤੁਸੀਂ ਪੂਰਾ ਰੋਡ ਹੈ ਜਿਹੜਾ ਪ੍ਰੋਪਰ ਫੁੱਲ ਹੈ, ਹੋਲੀ ਹੀ ਹੋਲੀ ਖੇਡ ਰਹੇ ਨੇ ਨੌਜਵਾਨ। ਹੁਣ ਸਾਰੇ ਹੀ ਬਾਹਰ ਆ ਗਏ ਨੇ ਹੋਸਟਲਾਂ ਤੋਂ, ਸਟਰੀਟਾਂ ਜਿਹੜੀਆਂ ਭਰ ਗਈਆਂ ਨੇ ਸਟੂਡੈਂਟਾਂ ਦੇ ਨਾਲ। ਪ੍ਰਸ਼ਾਸਨ ਵੀ ਹੁਣ ਕਹਿ ਕੋ ਕੇ ਥੱਕ ਗਿਆ। ਪ੍ਰਸ਼ਾਸਨ ਦੀ ਵੀ ਇੱਕ ਜਿਹੜੀ ਹੁਣ ਪ੍ਰਸ਼ਾਸਨ ਵੀ ਜਿਹੜਾ ਹੱਦ ਹੈ ਜਿਹੜਾ ਪਾਰ ਕਰ ਗਿਆ। ਤਾਂ ਕੁੜੀਆਂ ਮੁਸਕਰਾ ਰਹੀਆਂ ਨੇ, ਖੁਸ਼ ਹੋ ਗਈਆਂ ਨੇ ਹੋਲੀ ਦਾ ਰੰਗ ਹੈ ਜਿਹੜਾ ਦੇਖ ਕੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੀਡੀਓ ਦੇ ਵਿੱਚ ਲਿਆ। ਤਾਂ ਕੁੜੀਆਂ ਬਹੁਤ ਜ਼ਿਆਦਾ ਖੁਸ਼ ਹੋ ਗਈਆਂ ਜਦੋਂ ਉਹਨਾਂ ਦੇ ਉੱਪਰ ਵੱਲ ਕੈਮਰਾ ਘੁਮਾਇਆ ਗਿਆ ਜਿਹੜਾ ਵੀਡੀਓ ਤੇ। ਤਾਂ ਤੁਸੀਂ ਦੇਖ ਰਹੇ ਹੋ ਯੂਨੀਵਰਸਿਟੀ ਦੀ ਜਿਹੜੀ ਮੇਨ ਐਂਟਰੀ ਹੈ 14-15 ਸੈਕਟਰ ਦੇ ਵਿਚਕਾਰ ਦੀ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜਾ ਕਰਾਊਡ ਹੈ ਉਹ ਲਗਾਤਾਰ ਇਕੱਠ ਵੱਧਦਾ ਹੀ ਜਾ ਰਿਹਾ। ਤਾਂ ਇੱਧਰ ਕੋਈ ਪਾਣੀ ਸੁੱਟ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਤਾਂ ਦੇਖ ਰਹੇ ਹੋ ਤੁਸੀਂ ਰੰਗ ਦੇ ਨਾਲ ਪੂਰੇ ਨੌਜਵਾਨ ਮੁੰਡੇ ਕੁੜੀਆਂ ਲਿਬੜੇ ਹੋਏ ਨੇ ਰੰਗ ਦੇ ਨਾਲ। Happy Holi ਬਾਈ, Happy Holi, Happy Holi ਜੀ, Happy Holi ਬਾਈ। ਤਾਂ ਦੇਖ ਰਹੇ ਹੋ ਤੁਸੀਂ ਨੌਜਵਾਨ ਮੁੰਡੇ ਕੁੜੀਆਂ Happy Holi Happy Holi ਕਹਿੰਦੇ ਹੋਏ ਪੂਰਾ ਫਨ ਕਰਦੇ ਜਿਹੜੇ ਤੁਹਾਨੂੰ ਅੱਜ ਦਿਸਣਗੇ Punjab University ਚੰਡੀਗੜ੍ਹ ਦੇ ਵਿੱਚ।
ਤਾਂ ਦੋਸਤੋ, Punjab University ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ। ਉਹ ਹੋਲੀ ਜਿਹੜੀ ਹੈ ਖੇਡੀ ਜਾ ਰਹੀ ਹੈ ਮੁੰਡੇ ਕੁੜੀਆਂ ਦੇ ਵੱਲੋਂ। ਜੇਕਰ ਗੱਲ ਕਰੀ ਜਾਵੇ ਯੂਨੀਵਰਸਿਟੀ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ, ਮਾਹੌਲ ਠੀਕ ਹੈ, ਵਧੀਆ ਮਾਹੌਲ ਹੈ, ਕਿਉਂਕਿ ਬਾਹਰੋਂ ਜਿਹੜੀ ਐਂਟਰੀ ਆ ਆਊਟਸਾਈਡਰ ਦੀ, ਉਹ ਵੀ ਬੰਦ ਕਰ ਦਿੱਤੀ ਗਈ ਸੀ ਪ੍ਰਸ਼ਾਸਨ ਦੇ ਵੱਲੋਂ। ਤਾਂ ਹੋਰ ਜਿਹੜੇ ਅੰਦਰ ਹੀ ਸਟੂਡੈਂਟ ਰਹਿ ਰਹੇ ਨੇ, ਜਿਹੜੇ ਸਟੂਡੈਂਟ ਨੇ ਉਹੀ ਖੇਡ ਰਹੇ ਨੇ ਹੋਲੀ। ਤਾਂ ਬਾਹਰੀ ਜਿਹੜੇ ਸਟੂਡੈਂਟਾਂ ਦੀ ਐਂਟਰੀ ਹੈ ਉਹ ਬੈਨ ਕਰ ਦਿੱਤੀ ਗਈ, ਬੰਦ ਕਰ ਦਿੱਤੀ ਗਈ। ਤਾਂ ਹੁਣ।